ਵੇਖਾਂ ਭਲਾ ਕੀ ਕਰਨ ਡਈਆਂ ਨੇ। ਪਹਿਲਾਂ ਵੇਖਦੀ ਆਂ ਰਸੋਈ ਦੇ ਵਿੱਚ ਜਾ ਕੇ ਭਲਾ ਰਸੋਈ 'ਚ ਕੀ ਕੀਤਾ ਤੇ ਕੀ ਨਹੀਂ। ਲੱਗਦਾ ਏਸੀ ਲਾ ਕੇ ਸੁੱਤੀਆਂ ਹੋਣੀਆਂ ਨੇ, ਹੋਰ ਕੀ ਹੋਣਾ। ਵੇਖ ਲਈ ਤੁਹਾਡੇ ਮਰ ਜਾਣ ਖਾ ਕੇ ਕਿੱਦਾਂ ਭਾਂਡੇ ਰੱਖੇ ਨੇ। ਬੰਦਾ ਪੁੱਛੇ ਭਾਂਡੇ ਇਹਨਾਂ ਦੇ ਪਿਓ ਨੇ ਮਾਂਜਣੇ ਆ ਕਿ ਮੈਂ ਮਾਂਜਣੇ ਆਣ ਕੇ? ਹੱਦ ਮੁੱਕ ਗਈ ਇਹਨਾਂ ਵਾਲੀ। ਮੈਂ ਕਰਦੀ ਆਂ। ਆਈ ਹੋਣੀ ਉਧਰੋਂ, ਉਹ ਪਖਾਉਣ ਡਈ ਹੋਣੀ ਆਣ ਕੇ। ਆਪਣੀ ਨੂੰਹ ਤੇ ਉਹਦੀ ਕੱਖ ਕਰਦੀ ਨੀ, ਇਹਨਾਂ ਨੂੰ ਵੀ ਮਗਰ ਲਾਇਆ ਨੇ। ਹਨੀ ਉਹ ਜਿਹੜੇ ਭਾਂਡੇ ਲਾਏ ਨੇ, ਦੜਾ ਲਾਇਆ ਸਵੇਰੇ ਮੈਂ ਸਾਰੇ ਮੰਜਵਾ ਕੇ ਗਈ ਹਾਂ, ਉਹ ਕੀ ਕੀਤਾ ਜੇ ਮਗਰੋਂ? ਆ ਜਿਹੜਾ ਪਿਓ ਨੂੰ ਲਾ ਕੇ ਬੈਠੀਆਂ ਜੇ ਏਡਾ ਲੰਮਾ ਜਦੋਂ ਬਿੱਲ ਆਇਆ ਕਿੰਨੇ ਤਾਰਨਾ ਮੈਂ? ਹੈਂ?
ਮੰਮੀ ਹੁਣੇ ਲਾਇਆ ਜੇ।
ਉਦਾਂ ਤੇ ਕਹਿ ਦਿੰਦੀਆਂ ਜੇ ਸਾਡੇ ਬੰਦਿਆਂ ਦੇ ਪੈਸੇ ਨੀ ਬਾਹਰੋਂ ਆਉਂਦੇ ਤੇ ਮੈਂ ਪਿਲਸਣ ਦੇ ਸਿਰੋਂ ਕੀ ਕੀ ਕਰ ਲੈਣਾ ਵਾ। ਮੈਨੂੰ ਇਹ ਕੰਮ ਵਾਰਾ ਨੀ ਖਾਂਦਾ। ਨੀ ਭੈਣ ਤੇਰੀ ਨੂੰਹ ਆਪਣੀਆਂ ਤੇ ਕੱਖ ਕਰਦੀਆਂ ਨੇ, ਇਹਨਾਂ ਨੂੰ ਪੱਟੀਆਂ ਨਾ ਪੜਾਇਆ ਕਰ।
ਮੈਂ ਤੇ ਹੁਣੇ ਆਈ ਆ, ਮੈਂ ਤੇ ਹੁਣੇ ਆਈ ਆ।
ਨਹੀਂ ਹੁਣੇ ਕੀ ਆਈ? ਮੈਨੂੰ ਬਾਹਰੋਂ ਕਿੰਨੀਆਂ ਜਣੀਆਂ ਦੱਸਿਆ ਵੀ ਬੜੇ ਚਿਰ ਦੀ ਉਹ ਲੰਘੀ ਆ।
ਮੈਂ ਤੇ ਕੁਛ ਕਿਹਾ। ਜਾ ਬਹਿ ਜਾ ਭੈਣਾ, ਤੂੰ ਇੰਨੀ ਤੱਤੀ ਹੋਣ ਡਈ ਆ, ਚਾਹ ਪਾਣੀ ਪੀ, ਕੋਈ ਨੀ ਆਪੇ ਕਰ ਲੈਂਦੀ ਆ ਕੰਮ ਧੰਦਾ। ਤੇ ਨੀ ਹੋਈਦਾ ਹੋਈਦਾ ਇੰਨਾ।
ਚੱਲ ਨੀ ਉੱਠ ਜਾ ਕੇ ਭਾਂਡੇ ਭੁੰਡੇ ਮਾਂਜ ਜਾ ਕੇ, ਕਿੱਦਾਂ ਖਲਾਰਾ ਪਾਇਆ ਆ।
ਜਾਣ ਭਾਂਡੇ ਧੋ ਕੇ ਸਵੇਰ ਦੀ ਤੂੰ ਕੁੱਖ ਵੀ ਨੀ ਕੀਤਾ, ਸਵੇਰ ਦੀ ਬਹਿ ਰਹੀ ਤੂੰ।
ਜਾਨੀ ਆ ਦੀਦੀ, ਮਾਂਜ ਲੈਣੀ ਭਾਂਡੇ।
ਮੇਰਾ ਆਪ ਨੀ ਲੱਕ ਠੀਕ, ਮੈਂ ਕੁੱਖ ਵੀ ਨੀ ਕਰਦੀ ਸਾਰੀ ਦਿਹਾੜੀ।
ਜਾ ਉੱਠ ਤਾਂ ਭਾਂਡੇ ਮਾਂਜ ਜਾ ਕੇ, ਉਹਨੂੰ ਵਿਚਾਰੀ ਨੂੰ ਭਾਂਡੇ ਮਾਂਜਣ ਘਲਾਤਾ। ਸਵੇਰ ਦਾ ਵੀ ਉਹਨੇ ਕੰਮ ਬੜਾ ਕੀਤਾ ਤੇ ਨਿਆਣੇ ਸਕੂਲੋਂ ਆਉਣ ਵਾਲੇ ਨੇ। ਹੁਣ ਤੋਂ ਬਹਾਨਾ ਪਾ ਕੇ ਬਹਿ ਗਈ ਮੇਰਾ ਲੱਕ ਪੀੜ ਕਰਦਾ। ਜਦੋਂ ਉੱਠ ਕੇ ਅੰਦਰ ਸੁਰਖਾ ਬਿੰਦਾ ਲਾਉਣ ਜਾਂਦੀ ਉਦੋਂ ਤੁਹਾਡੇ ਲੱਕ ਨੂੰ ਨਹੀਂ ਪੀੜ ਕਰਦਾ। ਚੱਲ ਉੱਠ ਤਾਂ ਭਾਂਡੇ ਮਾਂਜ ਜਾ ਕੇ ਉਹ ਵਿਚਾਰੀ ਦੇ ਨਾਲ।
ਮੰਮੀ ਮੈਂ ਨੀ ਕੁੱਖ ਵੀ ਕਰਨਾ ਹੁਣ, ਉਹਨੇ ਸਵੇਰ ਦਾ ਕੁੱਖ ਵੀ ਨੀ ਕੀਤਾ, ਸਾਰੀ ਦਿਹਾੜੀ ਵਿਹਲੀ ਰਹਿੰਦੀ ਉਹ। ਮੈਂ ਨੀ ਕੁੱਖ ਵੀ ਕਰਨਾ, ਮੇਰਾ ਆਪ ਲੱਕ ਪੀੜ ਕਰਨ ਡਿਆ ਹੁਣ।
ਸਾਰੇ ਭਾਂਡੇ ਮਾਂਜਣ ਵਾਲੇ ਪਏ ਆ। ਦੀਦੀ ਨੇ ਤੇ ਮੈਨੂੰ ਕੰਮ ਕਹਿਤਾ ਵਾ। ਸਵੇਰ ਦਾ ਮੈਂ ਕੰਮ ਕਰਨ ਡਈ ਆ ਤੇ ਮੰਮੀ ਗਾੜੀ ਕਹਿੰਦੇ ਮੈਂ ਹੀ ਕੰਮ ਕਰਦੀ ਸਾਰਾ। ਭਾਂਡੇ ਤੇ ਧੁੱਪ ਗਏ ਆ, ਬਾਹਰ ਕੱਪੜੇ ਸੁੱਕਣੇ ਪਾਏ ਸੀ, ਉਹ ਲਾ ਲਾ ਜੋੜ ਲਾ, ਨਹੀਂ ਤੇ ਮੰਮੀ ਨੇ ਫੇਰ ਦਿਵਾਲੇ ਹੋ ਜਾਣਾ ਵਾ। ਚਲੋ।
ਮੈਂ ਵੇਖਾਂ ਭਲਾ ਕੀ ਕਰਨ ਡਈ ਜਾ ਕੇ ਭਾਂਡੇ ਭੁੰਡੇ ਮਾਂਜਣੀ। ਮੈਨੂੰ ਨੀ ਅਸੀਂ ਸਿਖਾਉਂਦਾ, ਸਿਖਾਉਂਦਾ ਵੀ ਹੈ ਤੇ ਨਹੀਂ ਵੀ ਸਿਖਾਉਂਦਾ। ਜਦੋਂ ਬਿੱਲ ਵੱਲ ਵੇਖਨੀ ਉਦੋਂ ਨਹੀਂ ਸਿਖਾਉਂਦਾ, ਓਦਾਂ ਮੈਨੂੰ ਸਿਖਾਉਂਦਾ ਵਾ। ਹੁਣ ਬਾਹਰ ਵੇਖਦੀ ਆ ਜਾ ਕੇ ਕੀ ਕਰਦੀ ਆ, ਭਾਂਡੇ ਭੁੰਡੇ ਮਾਂਜਦੀ ਆ ਕਿ ਨਹੀਂ।
ਹਨਾ ਭੈਣ ਤੇ ਆਉਂਦਿਆਂ ਹੀ ਬੋਲਣ ਲੱਗ ਪਈ ਆ। ਮੈਂ ਨੀ ਹੁਣ ਆਇਆ ਕਰਨਾ ਤੁਹਾਡੇ ਘਰ। ਉਹ ਤੇ ਆਉਂਦਿਆਂ ਹੀ ਗਲ ਪੈਣ ਲੱਗ ਪੈਂਦੀ, ਨਾ ਸੁਣਦੀ ਨਾ ਗਿਣਦੀ ਹੈਗੀ, ਕੰਮ ਤੁਸੀਂ ਨੀ ਕਰਦੀਆਂ।
ਮੰਮੀ ਚਾਚੀ ਮੰਮੀ ਸਾਡੀ ਦੀ ਆਦਤ ਹੀ ਆ ਬੋਲਣ ਦੀ, ਤੂੰ ਨਾ ਟੈਨਸ਼ਨ ਲਿਆ ਕਰ ਐਵੇਂ।
ਟੈਨਸ਼ਨ ਲੈ ਜਾਂਦੀ ਆ, ਘਰ ਆਇਆਂ ਦੀ ਬੇਇੱਜ਼ਤੀ ਕਰਕੇ ਰੱਖ ਦਿੰਦੀ, ਟੈਨਸ਼ਨ ਤੇ ਹੁੰਦੀ ਆ ਨਾ।
ਉਹਦਾ ਕੰਮ ਹੀ ਆ, ਮੈਂ ਤਾਂ ਨੀ ਕੁਛ ਕਰਨਾ, ਮੈਂ ਤੇ ਆਪਣੀ ਮਰਜ਼ੀ ਨਾਲ ਕਰਨਾ ਜਦੋਂ ਮੇਰਾ ਜੀ ਕਰੂ।
ਚੱਲ ਭੈਣਾ ਮੈਂ ਜਾਨੀ, ਤੇਰਾ ਲੱਕ ਪੀੜ ਕਰਨ ਲੱਗਿਆ, ਮੈਂ ਭੈਣ ਲਾਗੇ ਬਹਿਨੀ ਜਾ ਕੇ।
ਚਲ ਕੋਈ ਨੀ ਜਾ ਤੂੰ ਮੰਮੀ ਨਾਲ।
ਆਹੋ ਤੂੰ ਸੌਂ ਜਾ ਕੇ।
ਹਾਂ ਭੈਣ, ਕੀ ਕਰਨ ਡਈ ਆ?
ਬਹਿ ਜਾ ਭੈਣ, ਮੈਨੂੰ ਤੇ ਐਵੇਂ ਗੁੱਸਾ ਚੜਿਆ ਤੇ ਮੈਂ ਐਵੇਂ ਬੋਲਿਆ ਬੁਰਾ ਭਲਾ।
ਹਾਂ,
ਇਹ ਕਰਦੀਆਂ ਹੀ ਕੱਖ ਨਹੀਂ ਜੇ ਇਹਨਾਂ ਨੂੰ ਮੈਂ ਨਾ ਨਾ ਕੁਛ ਆਖਾਂ। ਹੁਣ ਮੈਂ ਚੱਲੀ ਆ ਕੁੜੀ ਦੇ ਕੋਲ।
ਤੂੰ ਕੁੜੀ ਕਿਉਂ ਜਾਣਾ, ਤੂੰ ਆਪਣੇ ਘਰ ਹੈ।
ਤੇ ਨਹੀਂ, ਮੈਂ ਕੁੜੀ ਕੋਲ ਚੱਲੀ, ਮੈਂ ਜਾ ਕੇ ਕੁੜੀ ਨੂੰ ਲਿਆਉਣੀ ਆ।
ਆ
ਵੇਖੀ ਇਹਨਾਂ ਦੀ ਕਿੱਦਾਂ ਘੋੜੀ ਨਵਾਦੀਆਂ।
ਉਹ ਤੇ ਅੱਗੇ ਕਹਿੰਦੀਆਂ ਸੱਸ ਨਿਕਲੇ ਤੇ ਅਸੀਂ ਚੌੜੀਆਂ ਹੋਈਆਂ, ਉਹਨਾਂ ਨੂੰ ਡਰ ਡੁੱਕਰੀਆਂ ਨਹੀਂ ਕਿਸੇ ਦਾ।
ਹਾਂ ਨਾ, ਮੈਂ ਆ ਜਾਣਾ ਸ਼ਾਮ ਨੂੰ, ਮੈਂ ਆ ਜਾਣਾ ਬਸ ਤੂੰ ਇਹਨਾਂ ਨੂੰ ਤੂੰ ਸ਼ਾਮ ਨੂੰ ਮੈਂ ਆ ਜਾਣਾ, ਵੇਖੀ ਇਹਨਾਂ ਨੂੰ ਕੀ ਇਹਨਾਂ ਦਾ ਬਣਦਾ ਈ। ਮੈਂ ਕੋਈ ਸੌਦਾ ਪਤਾ ਦੇ ਕੇ ਜਾਣਾ, ਜਿੰਦਰੇ ਮਾਰ ਕੇ ਜਾਣੇ ਮੈਂ।
ਅੱਛਾ,
ਮੈਂ ਵੇਖੀ ਸਹੀ ਇਹਨਾਂ ਨੂੰ ਆਣ ਕੇ ਹੁਣ ਸ਼ਾਮਾਂ ਨੂੰ ਚੱਜ ਨਾ ਦਊਂਗੀ। ਮੈਂ ਹੁਣੇ ਆ ਜਾਣਾ ਇੱਥੇ ਝੱਟ, ਮੈਂ ਆ ਜਾਣੀ ਹੁੰਦੀ ਹੋ ਕੇ। ਹੋਰ ਮੈਂ ਜੋੜ ਜਾ ਕੇ ਆਪਣੇ ਰੱਖ ਜਾਣ ਲੱਗੀ ਆ ਨਾ, ਉਹ ਪਏ ਬਾਹਰ, ਜੋੜਨ ਨਾ ਜੋੜਨ ਮੇਰੇ ਕੋਲ ਨਾ।
ਮੈਂ ਕਿਹਾ ਗਰਮੀ ਬੜੀ ਆ, ਨਾ ਜਾ, ਮੁੜ ਕੇ ਤੇਰਾ ਬੀਪੀ ਵੱਧ ਜਾਂਦਾ।
ਕੋਈ ਗੱਲ ਨਹੀਂ, ਮੈਂ ਜਾਂਦੀ ਆ ਕੁੜੀ ਨੂੰ ਸਾਰੀ ਗੱਲ ਦੱਸ ਦੇਣੀ ਹੈ। ਉਹਨੇ ਆਪੇ ਉੱਥੇ ਭਰਾਵਾਂ ਆਪਣੇ ਨੂੰ ਫੋਨ ਕਰ ਦੇਣਾ ਤੇ ਵੇਖੀ ਇਹਨਾਂ ਦਾ ਕੀ ਬਣਦਾ ਵਾ।
ਇਹਨਾਂ ਇਹਨਾਂ ਮੁੜ ਕੇ ਪਤਾ ਕੀ ਕਹਿਣਾ, ਇਹਨਾਂ ਕਹਿਣਾ ਕੁੜੀ ਨੇ ਪੰਪ ਦੇ ਦਿੱਤਾ ਹੀ, ਹੁਣ ਹੁਣ ਆਣ ਕੇ ਬੋਲਣ ਲੱਗ ਪਈ।
ਕੋਈ ਗੱਲ ਨਹੀਂ, ਨਹੀਂ ਮੈਂ ਨਹੀਂ ਡਰਦੀ ਇਹਨਾਂ ਕੋਲ। ਮੈਂ ਏਦਾਂ ਡਰਾਂ ਤੇ ਮੈਨੂੰ ਤਾਂ ਘਰੋਂ ਕੱਢ ਦੇਣ। ਮੈਂ ਨਹੀਂ ਡਰਦੀ ਇਹਨਾਂ ਕੋਲੋਂ, ਮੈਨੂੰ ਨਹੀਂ ਲੋੜ ਡਰਨ ਦੀ। ਡਰਨ ਮੇਰੇ ਕੋਲ ਇਹ ਜਿਨ੍ਹਾਂ ਨੇ ਮੇਰੇ ਕੋਲ ਲੈ ਕੇ।
ਹਮ
ਲੀੜੇ ਤੇ ਸੁੱਕ ਗਏ ਸਾਰੇ। ਮੰਮੀ ਲੀੜੇ ਜੋੜਨ ਡਈ ਆ। ਮੰਮੀ ਨੂੰ ਕਹਿੰਨੀ ਆ ਵੀ ਦੋ ਲੀੜੇ ਜੋੜ ਦੇ। ਮੰਮੀ, ਆ ਵੀ ਚਾਰ ਕੁ ਲੀੜੇ ਜੋੜ ਦਿਓ।
ਚੱਲ ਜੋੜ ਦੇਣੀ ਆ, ਵੱਡੀ ਦੇ ਤੇ ਮੇਰਾ ਬਿਲਕੁਲ ਨਹੀਂ ਜੀ ਕਰਦਾ ਜੋੜਨ ਨੂੰ, ਤੇਰੇ ਮੈਂ ਜੋੜ ਦੇਣੀ ਆ। ਚੱਲ ਤੂੰ ਤੇ ਕੰਮ ਧੰਦਾ ਕਰਨੀ ਆ, ਵੱਡੀ ਤੇ ਬੜੀ ਬਨਿੱਤੀ ਹੋ ਗਈ ਆ, ਉਹਦਾ ਨੀ ਮੇਰਾ ਜੀ ਕਰਦਾ ਕੰਮ। ਚਾਹੁੰਦੀ ਆ ਕਰ ਥੋੜਾ ਬਹੁਤਾ ਕਰਾ ਮਾੜਾ ਮੋਟਾ ਨਾਲ ਕਰਕੇ ਤੇ ਮੈਂ ਜਾਣਾ ਛੇਤੀ।
ਲਿਆ ਮੈਂ ਜੋੜ। ਤੈਨੂੰ ਤੇ ਕਿਹਾ ਰਹੋ, ਐਵੇਂ ਨੋਹਾਂ ਦੇ ਮਗਰ ਲੱਗ ਕੇ ਨਹੀਂ ਜਾਈਦਾ ਹੁੰਦਾ ਘਰੋਂ। ਇਹਨਾਂ ਦੇ ਨੱਕ ਥੱਲੇ ਤੇਲ ਪਾ ਕੇ ਰਹੀਦਾ ਹੀ।
ਨਹੀਂ ਨਹੀਂ, ਮੈਂ ਆ ਜਾਣਾ, ਮੈਂ ਮੈਂ ਆ ਜਾਣਾ, ਵੇਖੀ ਸਹੀ। ਤੂੰ ਆਨੀ ਮੇਰੀ ਨੂੰਹ ਬੜੀ ਚੰਗੀ, ਵੇਖੀ ਤੇਰੀ ਨੂੰਹ ਦਾ ਰਿਜ਼ਲਟ ਮੈਂ ਕੀ ਕੱਢਦੀ ਆ, ਤੂੰ ਵੇਖੀ ਜਾ ਹੁਣ ਤੂੰ।
ਮੇਰੀ ਨੀ ਏਦਾਂ ਕਰਦੀ, ਮੇਰੀ ਤੇ ਮੈਂ ਦਬਕਾ ਮਾਰ ਕੇ ਰੱਖਿਆ ਵਾ, ਮਾੜੀ ਜੀ ਆਵਾਜ਼ ਮਾਰਾਂ ਤੇ ਬੁੜਕ ਕੇ ਉੱਠਦੀ ਆ।
ਆਹੋ ਵੇਖੀ ਜਾਈ। ਇਹ ਮੀਸਣੀਆਂ ਹੁੰਦੀਆਂ ਜੇ ਮੀਸਣੀਆਂ ਚੁੱਪ ਕੀਤੀਆਂ ਜੀਆਂ। ਮੇਰੀਆਂ ਨੂੰਹਾਂ ਤੇ ਫਿਰ ਬੋਲ ਲੈਂਦੀਆਂ ਤੇ ਉਸੇ ਵੇਲੇ ਮਾਫੀ ਮੰਗ ਲੈਂਦੀਆਂ ਮੇਰੇ ਕੋਲ।
ਅਜੇ ਤੇ ਭੈਣ ਚੰਗੀ ਆ, ਜੇ ਮਾੜੀ ਹੋਊਗੀ ਫਿਰ ਕੋਈ ਨਹੀਂ ਫੇਰੂੰਗੀ ਮੂੰਗਲਾਂ ਨੂੰ ਚੱਜ ਨਾਲ ਹੀ।
ਤੇਰੇ ਆ ਕੋਈ ਨਹੀਂ।
ਦੀਦੀ, ਉੱਠ ਜਾਓ, ਸ਼ਾਮਾਂ ਪੈ ਗਈਆਂ ਜੇ, ਰੋਟੀ ਪਾਣੀ ਕਰ ਲਓ ਸ਼ਾਮ ਦਾ। ਮੰਮੀ ਅੱਗੇ ਬੜਬੜ ਕਰਨ ਡਈ ਜੇ।
ਕਿਉਂ, ਕੀ ਹੋਇਆ ਮੰਮੀ ਨੂੰ?
ਮੰਮੀ ਕਹਿਣ ਡਈ ਹੈ ਕਿ ਵੀ ਸਾਰਾ ਕੰਮ ਮੇਰੇ ਕੋ ਕਰਾਉਣ ਡਈਆਂ ਵਾ, ਰੌਲਾ ਪਾਉਣ ਡਈ ਜੇ ਮੰਮੀ ਬਾਹਰ, ਉੱਠ ਜਾਓ।
ਕੋਈ ਨੀ, ਮੈਂ ਕਰ ਲੈਂਦੀ ਮੰਮੀ ਨਾਲ ਗੱਲ।
ਮੈਂ ਝਾੜੂ ਝੂੜੂ ਫੇਰ ਲਿਆ ਵਾ ਤੇ ਰੋਟੀ ਪਾਣੀ ਰਹਿ ਗਿਆ ਬਣਾਉਣ ਵਾਲਾ, ਹੁਣ ਉਹ ਤੁਹਾਡੀ ਜ਼ਿੰਮੇਵਾਰੀ ਜੇ, ਬਣਾ ਲਓ।
ਕੋਈ ਨੀ, ਮੈਂ ਕਰਦੀ ਮੰਮੀ ਨਾਲ ਗੱਲ।
ਵੇਖੀ ਆ ਦੋ ਕੁ ਲੀੜੇ ਜੋੜੇ ਨਾ ਕਿੱਦਾਂ ਡਰਦੀਆਂ ਫਿਰਦੀਆਂ, ਹੁਣੇ ਵੇਖੀ ਹੁੰਦੀਆਂ ਅੰਦਰੋਂ ਉੱਠ ਕੇ।
ਹਾਂ
ਆ ਮੇਰੇ ਲੀੜੇ ਮਾੜੇ ਜਿਹੇ ਜੋੜ ਕੇ ਨਾ ਧਰਨ ਦੀ ਢੇਰ ਆ, ਵੇਖੀ ਵੱਡੀ ਨੇ ਕਿੱਦਾਂ ਭੱਜੀ ਆਉਣਾ। ਜਿਹੜੀ ਆਂਦੀ ਮੇਰਾ ਲੱਕ ਪੀੜ ਹੁੰਦਾ, ਵੇਖੀ ਆਣ ਕੇ ਹੁਣੇ ਪੁੱਛਦੀ।
ਹਾਂ,
ਮੇਰੀਆਂ ਨੂੰਹਾਂ ਤਾਂ ਤਾਂ ਝੱਟ ਮੁੜ ਕੇ ਮੰਨ ਜਾਂਦੀਆਂ ਨੇ, ਹੈ ਨੀ ਦਿਲ 'ਚ ਕੋਈ। ਤੇਰੀ ਨੂੰਹ ਬੜੀ ਕਰਟਣੀ ਉਤਰਾਂ, ਵੇਖੀ ਸਹੀ।
ਅਜੇ ਤੇ ਚੱਲ ਭੈਣ, ਮੈਂ ਤੇਰੀ ਨੂੰਹ ਤੇ ਫਿਰ ਵੀ ਚੰਗੀਆਂ ਨੇ, ਮਾੜਾ ਮੋਟਾ ਦਾਬਾ ਮਾਰਦੀ ਤੇ ਤੁਰ ਪੈਂਦੀਆਂ ਨਹੀਂ ਤੇ ਅੱਜ ਕੱਲ ਕੌਣ ਡਰਦੀਆਂ ਈ ਆ, ਅੱਜ ਕੱਲ ਨਹੀਂ ਕੋਈ ਵੀ ਡਰਦੀ ਹੈਗੀ। ਚੰਗਾ ਫਿਰ ਮੈਂ ਚੱਲਦੀ ਆ ਹੁਣ, ਮੈਂ ਸਾਰੀ ਦਿਹਾੜੀ ਲੱਗੀ ਰਹਿੰਦੀ ਆ, ਖਰੇ ਤਾਂ ਅਜੇ ਮੇਰੇ ਨਾਲ ਚੰਗੀ ਆ, ਤੇ ਜੇ ਨਾ ਕਰਾਂ ਤੇ ਫਿਰ ਖਰੇ ਉਹ ਵੀ ਤੇ- ਤੇਰੀਆਂ ਨੋਹਾਂ ਵਾਂਗੂ ਕਰੇ ਮੇਰੇ ਨਾਲ। ਚੰਗਾ ਭੈਣ, ਮੈਂ ਚੱਲਦੀ ਆ, ਡੰਗਰ ਨਾਲ ਨੂੰ ਪੱਠਾ ਦੱਥਾ ਪਾਉਣਾ, ਢੀਕਣ ਦੇ ਹੋਣੇ ਆ। ਚੰਗਾ।
ਲਿਆਓ ਮੰਮੀ, ਮੈਂ ਵੀ ਜੋੜਾਂ ਕੱਪੜੇ।
ਨਹੀਂ, ਮੈਂ ਜੋੜ ਲੈਣੇ ਹੁਣ।
ਮੰਮੀ, ਅੱਜ ਬਣਾਉਣਾ ਬਣਾਉਣਾ ਕੀ ਫਿਰ?
ਜੋ ਮਰਜ਼ੀ ਬਣਾ ਲਿਓ, ਮੈਂ ਤੇ ਚੱਲੀ ਕੁੜੀ ਦੇ ਕੋਲ ਤੁਸੀਂ ਜੋ।
ਦੀਦੀ ਕੋ ਕੀ ਕਰਨਾ ਮੰਮੀ ਜਾ ਕੇ?
ਦੀਦੀ ਕੋ ਚੱਲੀ ਆਂ, ਦੱਸਾਂਗੀ ਜਾ ਕੇ ਵੀ ਇਹ ਏਦਾਂ ਕਰਦੀਆਂ ਨੇ, ਮੈਨੂੰ ਬੜਾ ਸਤਾਉਂਦੀਆਂ ਨੇ। ਹੁਣ ਦੀਦੀ ਕੋ ਤਾਂ ਚੱਲੀ ਆ। ਆ ਬਣਾ ਲਿਓ ਜੋ ਜੋ ਮਰਜ਼ੀ ਬਣਾ ਲਿਓ।
ਮੰਮੀ, ਆਪਾਂ ਕੀ ਕੀਤਾ ਦੱਸ?
ਤੈਨੂੰ ਵੀ ਆਖੇ ਕੰਮ ਕਰ, ਤੂੰ ਵੀ ਆਨੀ ਮੇਰਾ ਲੱਕ ਪੀੜ ਕਰਦਾ। ਉਹਨੂੰ ਸਾ ਹੁਣ ਕਿੱਦਾਂ ਲੱਕ ਠੀਕ ਹੋ ਗਿਆ?
ਮੰਮੀ, ਮੈਂ ਠੀਕ ਨਹੀਂ, ਮੈਂ ਤਾਂ ਹੀ ਲੰਮੇ ਪਈ ਸੀ।
ਹੁਣ ਬਣਾ ਲਿਓ ਜੋ ਮਰਜ਼ੀ ਬਣਾਉਣਾ ਹੋਏਗਾ। ਹੁਣ ਮੈਂ ਚੱਲੀ ਆਂ, ਹੁਣ ਮੈਂ ਲਿਆਉਣੀ ਆ ਜਾ ਕੇ।
ਮੰਮੀ, ਕਰਦੇ ਤੇ ਹੈਗੇ ਆਪਾਂ ਸਾਰੀ ਦਿਹਾੜੀ। ਵੇਖਾਂ ਭਲਾ ਕੀ ਮੰਮੀ ਨੇ ਦੱਸਿਆ ਤਾਂ ਹੈ ਨਹੀਂ ਕੁੱਖ ਬਣਾਉਣ ਨੂੰ। ਫਰਿੱਜ 'ਚ ਵੇਖਨੀ ਕੁਛ ਖਾਣ ਨੂੰ ਹੈਗਾ ਕਿ ਨਹੀਂ। ਅੰਬ ਪਏ, ਅੰਬ ਖਾਣੀ ਆ ਮੈਂ। ਅੰਬ ਧੋਲਾ ਤੇ ਏਸੀ ਥੱਲੇ ਬਹਿ ਕੇ ਤੇ ਅੰਬ ਖਾਵਾਂ, ਰੋਟੀ ਪਾਣੀ ਆਪੇ ਪੱਕਦਾ ਰਹੇਗਾ।
ਮੈਂ ਵੇਖਾਂ ਜਾ ਕੇ, ਉਹਦੇ ਵਿਚਾਰੀ ਝਾੜੂ ਫੇਰਨ ਡਈ ਆ, ਵੇਖਾਂ ਜਾ ਕੇ ਭਲਾ ਵੱਡੀ ਕੀ ਕਰਨ ਡਈ ਹੈ। ਮਾਰੇ ਡਰਾਵਾ ਭਲਾ ਕੀ ਕਰਦੀਆਂ ਨੇ ਹੁਣ, ਭਲਾ ਇਹਨਾਂ ਦਾ ਪਤਾ ਲੱਗ ਜਾਂਦਾ ਨਾ ਮੈਨੂੰ ਭਲਾ ਕੀ ਕਰਦੀਆਂ। ਨੀ ਤੈਨੂੰ ਮੈਂ ਕਿਹਾ ਸਬਜ਼ੀ ਭਾਜੀ ਬਣਾਉਣ ਥਾ, ਕੀ ਕਰਨ ਡਈ ਐ?
ਮੰਮੀ, ਘਬਰਾਹਟ ਹੋਣ ਦੀ ਮੈਂ
ਨੀ ਘਬਰਾਹਟ ਹੋਣ ਡਈ ਤਾਂ ਤੂੰ ਠੰਡਾ ਪਾਣੀ ਪੀ। ਅੰਬ ਤੇਰੇ ਵਾਸਤੇ ਰੱਖੇ ਨੇ ਆ ਕੇ, ਅੰਬ ਮੈਂ ਆਪਣੇ ਵਾਸਤੇ ਰੱਖੇ ਨੇ। ਚੱਲ ਚੰਗਾ ਚੀਜ਼ ਤੇ ਤੇਰੇ ਇਹ ਅੰਬ ਤੇਰੇ ਵਾਸਤੇ ਨਹੀਂ ਰੱਖੇ, ਅੰਬ ਮੈਂ ਆਪਣੇ ਵਾਸਤੇ ਰੱਖੇ ਨੇ।